ਅਸ ਕਿਰਪਾਨ ਖੰਡੋ ਖੜਗ ਤੁਪਕ ਤਵਰ ਅਰ ਤੀਰ ਸੈਫ ਸਰੋਹੀ ਸਹਥੀ ਯਹ ਹਮਾਰੇ ਪੀਰ। ਹਿੰਦੂ ਧਰਮ ਦੇ ਅਠਾਰਾਂ ਪੁਰਾਣ ਨੇ, ਭਵਿੱਖਤ ਪੁਰਾਣ ਹੈ, ਮਾਰਕੰਡੇ ਪੁਰਾਣ ਹੈ, ਗਰੁੜ ਪੁਰਾਣ ਹੈ, ਭਵਿੱਖਤ ਪੁਰਾਣ ਹੈ, ਸਕੰਦ ਪੁਰਾਣ ਹੈ, ਸ਼ਿਵ ਪੁਰਾਣ ਹੈ, ਵੱਖ-ਵੱਖ ਪੁਰਾਣ ਨੇ। ਕਿਸੇ ਪੁਰਾਣ ਵਿੱਚ ਕਿਸੇ ਤਰ੍ਹਾਂ ਦੀ ਵਾਰਤਾਲਾਪ, ਕਿਸੇ ਨੇ ਕਿਸੇ ਤਰ੍ਹਾਂ ਦੀ ਵਾਰਤਾਲਾਪ। ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸ਼ਾਸਤਰਾਂ ਦਾ ਬੜਾ ਸਤਿਕਾਰ ਕੀਤਾ। ਮੈਂ ਅੱਗੇ ਵੀ ਆਪ ਜੀ ਦੇ ਚਰਨਾਂ 'ਚ ਬੇਨਤੀ ਕਰਦਾ ਹਾਂ ਵੀ ਸਾਡੇ ਤਖਤ ਸਾਹਿਬਾਨਾਂ ਤੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਤੋਂ ਉੱਚੇ ਸ਼ਾਸਤਰ ਬਿਰਾਜਮਾਨ ਹੁੰਦੇ ਨੇ। ਉੱਥੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜ਼ਿਕਰ ਕੀਤਾ ਸੀ, ਇਸ ਕਿਰਪਾਨ ਖੰਡੋ ਖੜਕ ਤੁਪਕ ਤਵਰ ਅਰ ਤੀਰ ਸੈਫ ਸਰੋਹੀ ਸਹਿਥੀ ਯਹ ਹਮਾਰੇ ਪੀਰ। ਤੇ ਮਹਾਰਾਜ ਨੇ ਦਸਮ ਗ੍ਰੰਥ ਵਿੱਚ ਲਿਖਿਆ ਹੈ, ਇਤ ਸ੍ਰੀ ਸ਼ਸਤਰ ਨਾਮ ਮਾਲਾ ਪੁਰਾਣ ਲਿਖਿਆ। ਤੇ ਵੀ ਸ਼ਾਸਤਰਾਂ ਦਾ ਇੱਕ ਪੁਰਾਣ ਲਿਖ ਦਿੱਤਾ। ਸ਼ਿਵ ਪੁਰਾਣ ਬੜੇ ਲਿਖੇ ਆ, ਗਰੁੜ ਪੁਰਾਣ ਹੈ, ਭਗਵਤ ਪੁਰਾਣ ਹੈ, ਪਰ ਸ਼ਾਸਤਰਾਂ ਦਾ ਪੁਰਾਣ ਕਿਸੇ ਨੇ ਨਹੀਂ ਲਿਖਿਆ। ਇੱਕੋ ਇੱਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੈ ਜਿਨ੍ਹਾਂ ਨੇ ਸ਼ਾਸਤਰਾਂ ਦਾ ਸ਼ਾਸਤਰ ਨਾਮ ਮਾਲਾ, ਹੀਰਿਆਂ ਦੀ ਮਾਲਾ ਵੇਖੀ ਹੈ, ਸਰਬਲੋਹ ਦੀ ਮਾਲਾ ਵੇਖੀ ਅਸੀਂ, ਵੱਖ-ਵੱਖ ਮਾਲਾ ਦੇਖਿਆ ਏ, ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸ਼ਾਸਤਰਾਂ ਨੂੰ ਇੰਨਾ ਜ਼ਿਆਦਾ ਪ੍ਰਕਾਰ ਕੀਤਾ, ਇੰਨਾ ਜ਼ਿਆਦਾ ਸਤਿਕਾਰ ਕੀਤਾ, ਇੱਕ ਸ਼ਾਸਤਰ ਨਾਮ ਮਾਲਾ ਬਾਣੀ ਹੀ ਲਿਖ ਦਿੱਤੀ ਤੇ ਸ਼ਾਸਤਰਾਂ ਦਾ ਇੱਕ ਪੁਰਾਣ ਲਿਖ ਦਿੱਤਾ। ਇਹਨਾਂ ਮਹਾਰਾਜ ਨੇ ਸ਼ਾਸਤਰਾਂ ਦਾ ਸਤਿਕਾਰ ਕੀਤਾ।